ਦੋਸਤੋ, ਲੋਕ ਐਵੇਂ ਬੋਲੀਆਂ ਦੇ ਵਿੱਚ ਕਹਿੰਦੇ ਰਹਿੰਦੇ ਐ ਕਿ ਜੇ ਛੜਿਓ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ। ਰੰਨਾਂ ਵਾਲਿਆਂ ਦੇ ਦਰਸ਼ਨ ਦੋਸਤੋ ਸਵਾਹ ਪਾਉਣੇ ਆ। ਮੇਰੇ ਤਾਂ ਨਾਲ ਦੇ ਸਾਰੇ ਛੜੇ ਨੇ। ਮੈਂ ਕਿਹਾ ਚਲੋ ਨਾਲ ਦੇ ਛੜੇ ਨੇ, ਆਪਾਂ ਟੀਵੀ ਤੇ ਹੀ ਕਿਸੇ ਵਿਆਹੇ ਬੰਦੇ ਦੇ ਦਰਸ਼ਨ ਕਰ ਲੈਣੇ, ਕੀ ਪਤਾ ਸਾਡਾ ਵਿਆਹ ਹੋ ਜੇ। ਦੋਸਤੋ, ਮੈਂ ਟੀਵੀ ਔਨ ਕੀਤਾ, ਸਾਹਮਣੇ ਤਸਵੀਰਾਂ ਆ ਰਹੀਆਂ ਸੀ ਨਰਿੰਦਰ ਮੋਦੀ ਜੀ ਦੀਆਂ, ਯੋਗੀ ਜੀ ਦੀਆਂ, ਮਨੋਹਰ ਲਾਲ ਖੱਟਰ ਜੀ ਦੀਆਂ ਤੇ ਬਾਬਾ ਰਾਮਦੇਵ ਜੀ ਦੀਆਂ। ਤੁਹਾਨੂੰ ਪਤਾ ਹੀ ਹੈ ਦੋਸਤੋ, ਇਲੈਕਸ਼ਨ ਆਉਣ ਵਾਲੇ ਨੇ, ਸੋ ਇਹੀ ਚਿਹਰੇ ਦੇਖਣ ਨੂੰ ਮਿਲ ਰਹੇ ਨੇ। ਉਹ ਤਾਂ ਵਿਚਾਰੇ ਦੋਸਤੋ ਖੁਦ ਬਿਨਾਂ ਰੰਨਾਂ ਤੋਂ ਆਪਣੀ ਜ਼ਿੰਦਗੀ ਕੱਟ ਰਹੇ ਨੇ, ਉਹਨਾਂ ਦੇ ਦਰਸ਼ਨ ਕਰਕੇ ਮੇਰਾ ਵਿਆਹ ਸਵਾਹ ਹੋਣਾ। ਖੈਰ ਛੱਡੋ ਪਰਾਂ। ਦੋਸਤੋ, ਜਿਹੜੇ ਛੜੇ ਦਾ ਵਿਆਹ ਨਹੀਂ ਹੁੰਦਾ, ਉਹ ਫਿਰ ਆਪਣੇ ਦਿਲ ਨੂੰ ਦਿਲਾਸਾ ਦੇਣ ਲਈ ਘਰਦਿਆਂ ਨੂੰ ਇੱਕੋ ਹੀ ਗੱਲ ਕਹਿੰਦਾ।
ਅੱਜ ਕੱਲ ਜਾਪਾਨ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਲੋਕ ਵਿਆਹ ਨਹੀਂ ਕਰਾ ਰਹੇ। ਤੂੰ ਖੁਸ਼ ਹੋ, ਤੇਰਾ ਮੁੰਡਾ ਜਾਪਾਨੀ ਸੋਚ ਰੱਖਦਾ ਹੈ।
ਹੁਣ ਛੜੇ ਵਿਚਾਰੇ ਵੀ ਦੋਸਤੋ ਕੀ ਕਰਨ? ਇਸ ਲਈ ਜਦੋਂ ਛੜਿਆਂ ਦੀ ਪੈਨਸ਼ਨ ਬਾਰੇ ਗੱਲ ਚੱਲੀ ਤਾਂ ਹਰਿਆਣਾ ਦੇ ਐਕਸ ਸੀਐਮ ਮਨੋਹਰ ਲਾਲ ਖੱਟਰ ਜੀ ਨੇ ਫਿਰ ਇਹ ਕਹਿ ਦਿੱਤਾ।
कि कुछ लोग ऐसे हैं जिनका ब्याह नहीं होता और उम्र भी थोड़ी ठीक ठाक हो जाती है, उसके बाद स्कोप खत्म खत्म हो जाता है। पैंतालीस साल के बाद हमने कहा भाई इसकी भी पेंशन बढ़ा दो। अब लोग पता क्या कहें, लोग तो जो कहें कि ये तो आपने अपने लिए बनवाई है। भाइयों, मैंने अपने लिए नहीं बनाई, क्योंकि जो एमएलए एक्स एमएलए हो जाता है ना, उसको पचास हजार रुपये पेंशन वैसे ही मिल जाती है, और जिसको एक पेंशन मिल जाए उसको दूसरी नहीं मिलती है। तो मुझे तो खर्चे लायक पचास हजार रुपये महीना पेंशन मिलेगी, मैं तो तीन हजार का हकदार नहीं हूं।
ਇਹ ਗੱਲ ਸੁਣ ਕੇ ਦੋਸਤੋ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਛੜਿਆਂ ਦਾ ਦਰਦ ਇੱਕ ਛੜਾ ਹੀ ਸਮਝ ਸਕਦਾ। ਬਾਕੀ ਦੋਸਤੋ, ਜਦੋਂ ਛੜੇ ਦੀ ਜ਼ਿੰਦਗੀ ਹੁੰਦੀ ਹੈ, ਉਹ ਵਿਚਾਰਾ ਭਾਂਡੇ, ਝਾੜੂ, ਪੋਚਾ ਆਪਣੇ ਇਕੱਲੇ ਲਈ ਕਰਦਾ। ਜਦੋਂ ਬੰਦਾ ਵਿਆਹਿਆ ਜਾਂਦਾ, ਫਿਰ ਦੋਸਤੋ ਇਹ ਸਾਰੀਆਂ ਚੀਜ਼ਾਂ ਉਹਨੂੰ ਦੋ ਜਣਿਆਂ ਲਈ ਕਰਨੀਆਂ ਪੈਂਦੀਆਂ ਨੇ। ਇਸੇ ਕਰਕੇ ਸਾਡੇ ਦਲਜੀਤ ਭਾਜੀ ਕਹਿੰਦੇ ਨੇ,
ਆਹ ਲੇਖਾਂ ਵਿੱਚ ਲਿਖੀ ਆ ਆਜ਼ਾਦੀ ਜੱਟ ਦੇ ਜੀ, ਨਜ਼ਾਰੇ ਬੜੇ ਨੇ ਉਹ ਜਿੰਨੇ ਵੀਰ ਛੜੇ ਨੇ।
ਦੋਸਤੋ, ਲੋਕ ਐਵੇਂ ਬੋਲੀਆਂ ਦੇ ਵਿੱਚ ਕਹਿੰਦੇ ਰਹਿੰਦੇ ਐ ਕਿ ਜੇ ਛੜਿਓ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ। ਰੰਨਾਂ ਵਾਲਿਆਂ ਦੇ ਦਰਸ਼ਨ ਦੋਸਤੋ ਸਵਾਹ ਪਾਉਣੇ ਆ। ਮੇਰੇ ਤਾਂ ਨਾਲ ਦੇ ਸਾਰੇ ਛੜੇ ਨੇ। ਮੈਂ ਕਿਹਾ ਚਲੋ ਨਾਲ ਦੇ ਛੜੇ ਨੇ, ਆਪਾਂ ਟੀਵੀ ਤੇ ਹੀ ਕਿਸੇ ਵਿਆਹੇ ਬੰਦੇ ਦੇ ਦਰਸ਼ਨ ਕਰ ਲੈਣੇ, ਕੀ ਪਤਾ ਸਾਡਾ ਵਿਆਹ ਹੋ ਜੇ। ਦੋਸਤੋ, ਮੈਂ ਟੀਵੀ ਔਨ ਕੀਤਾ, ਸਾਹਮਣੇ ਤਸਵੀਰਾਂ ਆ ਰਹੀਆਂ ਸੀ ਨਰਿੰਦਰ ਮੋਦੀ ਜੀ ਦੀਆਂ, ਯੋਗੀ ਜੀ ਦੀਆਂ, ਮਨੋਹਰ ਲਾਲ ਖੱਟਰ ਜੀ ਦੀਆਂ ਤੇ ਬਾਬਾ ਰਾਮਦੇਵ ਜੀ ਦੀਆਂ। ਤੁਹਾਨੂੰ ਪਤਾ ਹੀ ਹੈ ਦੋਸਤੋ, ਇਲੈਕਸ਼ਨ ਆਉਣ ਵਾਲੇ ਨੇ, ਸੋ ਇਹੀ ਚਿਹਰੇ ਦੇਖਣ ਨੂੰ ਮਿਲ ਰਹੇ ਨੇ। ਉਹ ਤਾਂ ਵਿਚਾਰੇ ਦੋਸਤੋ ਖੁਦ ਬਿਨਾਂ ਰੰਨਾਂ ਤੋਂ ਆਪਣੀ ਜ਼ਿੰਦਗੀ ਕੱਟ ਰਹੇ ਨੇ, ਉਹਨਾਂ ਦੇ ਦਰਸ਼ਨ ਕਰਕੇ ਮੇਰਾ ਵਿਆਹ ਸਵਾਹ ਹੋਣਾ। ਖੈਰ ਛੱਡੋ ਪਰਾਂ। ਦੋਸਤੋ, ਜਿਹੜੇ ਛੜੇ ਦਾ ਵਿਆਹ ਨਹੀਂ ਹੁੰਦਾ, ਉਹ ਫਿਰ ਆਪਣੇ ਦਿਲ ਨੂੰ ਦਿਲਾਸਾ ਦੇਣ ਲਈ ਘਰਦਿਆਂ ਨੂੰ ਇੱਕੋ ਹੀ ਗੱਲ ਕਹਿੰਦਾ।
ਅੱਜ ਕੱਲ ਜਾਪਾਨ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਲੋਕ ਵਿਆਹ ਨਹੀਂ ਕਰਾ ਰਹੇ। ਤੂੰ ਖੁਸ਼ ਹੋ, ਤੇਰਾ ਮੁੰਡਾ ਜਾਪਾਨੀ ਸੋਚ ਰੱਖਦਾ ਹੈ।
ਹੁਣ ਛੜੇ ਵਿਚਾਰੇ ਵੀ ਦੋਸਤੋ ਕੀ ਕਰਨ? ਇਸ ਲਈ ਜਦੋਂ ਛੜਿਆਂ ਦੀ ਪੈਨਸ਼ਨ ਬਾਰੇ ਗੱਲ ਚੱਲੀ ਤਾਂ ਹਰਿਆਣਾ ਦੇ ਐਕਸ ਸੀਐਮ ਮਨੋਹਰ ਲਾਲ ਖੱਟਰ ਜੀ ਨੇ ਫਿਰ ਇਹ ਕਹਿ ਦਿੱਤਾ
कि कुछ लोग ऐसे हैं जिनका ब्याह नहीं होता और उम्र भी थोड़ी ठीक ठाक हो जाती है, उसके बाद स्कोप खत्म खत्म हो जाता है। पैंतालीस साल के बाद हमने कहा भाई इसकी भी पेंशन बढ़ा दो। अब लोग पता क्या कहें, लोग तो जो कहें कि ये तो आपने अपने लिए बनवाई है। भाइयों, मैंने अपने लिए नहीं बनाई, क्योंकि जो एमएलए एक्स एमएलए हो जाता है ना, उसको पचास हजार रुपये पेंशन वैसे ही मिल जाती है, और जिसको एक पेंशन मिल जाए उसको दूसरी नहीं मिलती है। तो मुझे तो खर्चे लायक पचास हजार रुपये महीना पेंशन मिलेगी, मैं तो तीन हजार का हकदार नहीं हूं।
ਇਹ ਗੱਲ ਸੁਣ ਕੇ ਦੋਸਤੋ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਛੜਿਆਂ ਦਾ ਦਰਦ ਇੱਕ ਛੜਾ ਹੀ ਸਮਝ ਸਕਦਾ ਹੈ। ਬਾਕੀ ਦੋਸਤੋ ਜਦੋਂ ਛੜੇ ਦੀ ਜ਼ਿੰਦਗੀ ਹੁੰਦੀ ਹੈ, ਉਹ ਵਿਚਾਰਾ ਭਾਂਡੇ, ਝਾੜੂ, ਪੋਚਾ ਆਪਣੇ ਇਕੱਲੇ ਲਈ ਕਰਦਾ। ਜਦੋਂ ਬੰਦਾ ਵਿਆਹਿਆ ਜਾਂਦਾ ਫਿਰ ਦੋਸਤੋ ਇਹ ਸਾਰੀਆਂ ਚੀਜ਼ਾਂ ਉਹਨੂੰ ਦੋ ਜਣਿਆਂ ਲਈ ਕਰਨੀਆਂ ਪੈਂਦੀਆਂ ਨੇ। ਇਸੇ ਕਰਕੇ ਸਾਡੇ ਦਲਜੀਤ ਭਾਜੀ ਕਹਿੰਦੇ ਨੇ।
ਆਹ ਲੇਖਾਂ ਵਿੱਚ ਲਿਖੀ ਆ ਆਜ਼ਾਦੀ ਜੱਟ ਦੇ ਜੀ, ਨਜ਼ਾਰੇ ਬੜੇ ਨੇ ਉਹ ਜਿੰਨੇ ਵੀਰ ਛੜੇ ਨੇ।